ਨੂੰਹ ਦੇ ਨਾਲ ਸਰੀਰਕ ਸਬੰਧ ਬਣਾਉਣਾ ਚਾਹੁੰਦਾ ਸੀ ਸਹੁਰਾ।
ਮੇਰੀ ਧੀ ਨੂੰ ਮਾਰ ਦਿੱਤਾ ਇਹਨਾਂ ਨੇ, ਸਹੁਰੇ ਵਾਲਿਆਂ ਨੇ ਮਾਰ ਦਿੱਤਾ ਹੈ ਫੜ ਕੇ, ਗਲਾ ਘੋਟ ਕੇ ਨਾ ਉਹਨੂੰ ਲਮਕਾ ਦਿੱਤਾ ਰੱਸੀ ਨਾਲ ਵੀ ਮਰ ਗਈ ਹੈ ਫਾਹਾ ਲੈ ਕੇ, ਪਰ ਉਹ ਆਪ ਨਹੀਂ ਮਰੀ, ਇਹਨਾਂ ਨੇ ਮਾਰਿਆ ਹੈ। ਨਾਲ ਸੌਣ ਨੂੰ ਮੰਗਦਾ ਸੀ ਮੇਰੀ ਧੀ ਦੇ ਨਾਲ ਸੋਣਾ ਸੋਣਾ, ਉਹਨੇ ਮਨਾ ਕਰ ਦਿੱਤਾ ਹੋਣਾ, ਨਹੀਂ ਸੋਣਾ, ਕੀ ਪਤਾ ਇਹਨੇ ਨੇ ਮਾਰ ਦਿੱਤਾ।
ਪੁੱਤ ਗਿਆ ਹੋਇਆ ਸੀ ਦੁਬਈ। ਤਾਂ ਇੱਕ ਦਿਲ ਨੂੰ ਦਹਿਲਾਉਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪਾਸੇ ਰਿਸ਼ਤੇ ਤਾਰ-ਤਾਰ ਹੋਏ ਨੇ, ਉੱਥੇ ਹੀ ਇੱਕ ਪਰਿਵਾਰ ਉੱਜੜ ਗਿਆ ਹੈ। ਅੰਮ੍ਰਿਤਸਰ ਦੇ ਛੇਹਰਟਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਬੱਤੀ ਸਾਲਾ ਵਿਆਹੁਤਾ ਮਹਿਲਾ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਇਸ ਘਟਨਾ ਤੋਂ ਬਾਅਦ ਸੋਗ ਅਤੇ ਤਣਾਅ ਦਾ ਮਾਹੌਲ ਬਣ ਜਾਂਦਾ ਹੈ। ਪੇਕੇ ਪਰਿਵਾਰ ਨੇ ਲੜਕੀ ਦੇ ਸਹੁਰੇ ਪਰਿਵਾਰ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਨੂ ਦਾ ਸਹੁਰਾ ਉਸ ਦੇ ਉੱਤੇ ਗਲਤ ਨਿਗਾਹ ਰੱਖਦਾ ਸੀ ਅਤੇ ਉਸ ਦੇ ਨਾਲ ਸਰੀਰਕ ਸਬੰਧ ਬਣਾਉਣੇ ਚਾਹੁੰਦਾ ਸੀ, ਤਾਂ ਇਸ ਕਾਰਨ ਉਹਨਾਂ ਦੀ ਲੜਕੀ ਦੇ ਵੱਲੋਂ ਇਹ ਗਲਤ ਕਦਮ ਆ ਜਿਹੜਾ ਉਹ ਚੁੱਕਿਆ ਗਿਆ ਹੈ। ਉਸ ਦੇ ਵੱਲੋਂ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਗਈ ਹੈ। ਤਾਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਅਨੂ ਦਾ ਵਿਆਹ ਹੈ ਜਿਹੜਾ ਉਹ ਖੰਡ ਵਾਲੇ ਦੇ ਵਿੱਚ ਹੋਇਆ ਸੀ ਅਤੇ ਉਸ ਦਾ ਇੱਕ ਚਾਰ ਸਾਲ ਦਾ ਬੱਚਾ ਵੀ ਹੈ। ਉਸ ਦਾ ਪਤੀ ਦੁਬਈ ਵਿੱਚ ਨੌਕਰੀ ਕਰਦਾ ਏ ਅਤੇ ਜ਼ਿਆਦਾਤਰ ਸਮਾਂ ਵਿਦੇਸ਼ ਵਿੱਚ ਰਹਿੰਦਾ ਸੀ। ਤਾਂ ਸੂਚਨਾ ਮਿਲਣ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਮ੍ਰਿਤਕਾ ਦੇ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਏ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੇਕੇ ਪਰਿਵਾਰ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਦੋਸ਼ਾਂ ਦੀ ਗੰਭੀਰਤਾ ਨਾਲ ਜਾਂਚ ਆ ਜਿਹੜੀ ਉਹ ਕੀਤੀ ਜਾਵੇਗੀ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਮੇਰਾ ਨਾਂ ਰਜਨੀ ਆ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਤੇ ਖੰਡ ਵਾਲੇ ਦੀ ਰਹਿਣ ਵਾਲੀ ਆ।
ਕੀ ਗੱਲ ਕੀ ਹੋਈ ਤੁਹਾਡੀ?
ਹਾਏ, ਮੈਂ ਬਾਰ-ਬਾਰ ਫੇਰ ਦੱਸਾਂ, ਮੇਰੀ ਧੀ ਨੂੰ ਮਾਰ ਦਿੱਤਾ ਇਹਨਾਂ ਨੇ, ਸਹੁਰੇ ਵਾਲਿਆਂ ਨੇ ਮਾਰ ਦਿੱਤਾ ਹੈ ਫੜ ਕੇ, ਗਲਾ ਘੋਟ ਕੇ ਨਾ ਉਹਨੂੰ ਲਮਕਾ ਦਿੱਤਾ ਰੱਸੀ ਨਾਲ ਵੀ ਮਰ ਗਈ ਹੈ ਫਾਹਾ ਲੈ ਕੇ, ਪਰ ਉਹ ਆਪ ਨਹੀਂ ਮਰੀ, ਇਹਨਾਂ ਨੇ ਮਾਰਿਆ ਹੈ।
ਦੱਸ ਕੀ ਹੋਇਆ? ਹਾਂਜੀ, ਕੀ ਕਾਰਨ ਕੀ?
ਇਹਨੇ ਸਹੁਰੇ ਨੇ। ਕਾਰਨ ਇਹੀ ਸੀਗਾ, ਨਾਲ ਸੌਣ ਨੂੰ ਮੰਗਦਾ ਸੀ ਮੇਰੀ ਧੀ ਦੇ ਨਾਲ ਸੋਣਾ ਸੋਣਾ, ਉਹਨੇ ਮਨਾ ਕਰ ਦਿੱਤਾ ਹੋਣਾ, ਨਹੀਂ ਸੋਣਾ, ਕੀ ਪਤਾ ਇਹਨੇ ਨੇ ਮਾਰ ਦਿੱਤਾ।
ਹੁਣ ਮੰਗ ਕੀ ਕਰਦੇ?
ਹਾਏ, ਮੰਗ ਕੋ ਮੈਂ ਇਹੀ ਮੰਗ ਕਰਦੀ, ਮੇਰੀ ਧੀ ਨੂੰ ਇਨਸਾਫ ਦਵਾਓ ਬਸ। ਸਾਰੇ ਟੱਬਰ ਨੂੰ ਅੰਦਰ ਕਰੋ, ਸਾਰੇ ਟੱਬਰ ਨੂੰ ਅੰਦਰ ਕਰੋ, ਇਹਨਾਂ ਨੂੰ ਪਤਾ ਲੱਗੇ ਸਾਡੀ ਤੇ ਧੀ ਚੱਲ ਗਈ।
ਚੋਰ ਦਰਾਣੀ ਨੂੰ ਵੀ ਅੰਦਰ ਕਰਨਾ ਚਾਹੀਦਾ ਵਾ।
ਮੈਂ ਇਹਨਾਂ ਨੂੰ ਸਾਰੀ ਉਮਰ ਵਾਸਤੇ ਅੰਦਰ ਕਰੋ, ਫੇਰ ਸਾਨੂੰ ਮੇਰੇ ਨਨਾਣ ਨੂੰ ਵੀ ਇਹਦੇ ਅੰਦਰ ਕਰੋ। ਇਹਦੇ ਨਨਾਣ ਸਭ ਬੈਠੀ ਉੱਥੇ ਕਰਾਂਦੀ ਸੀ ਸਾਰਾ ਕੁਛ, ਦੂਰ ਬੈਠੇ ਬੈਠੇ ਸਾਰਾ ਕੁਛ ਕਰਾਈ ਜਾਂਦਾ। ਕਰਨ ਵਾਲਾ ਇਹ ਸੀ, ਕਰਨ ਵਾਲਾ ਆ ਸੀਗਾ, ਇਹਦੇ ਤੇ ਕਿਸੇ ਨੇ ਸ਼ੱਕ ਹੀ ਨਹੀਂ ਕਰਨਾ। ਬੁੱਢਾ ਹੈ ਦੁਬਈ।
ਘਰ ਵਾਲਾ ਕਿੱਥੇ ਰਹਿੰਦਾ? ਦੁਬਈ ਰਹਿੰਦਾ, ਬਾਹਰ ਰਹਿੰਦਾ? ਇੱਥੇ ਸਹੁਰੇ ਦੇ ਨਾਲ ਹੀ ਰਹਿੰਦੀ?
ਦੁਬਈ, ਹਾਂਜੀ, ਸਹੁਰੇ ਦੇ ਨਾਲ ਰਹਿੰਦੀ ਸੀ।
ਸਹੁਰਾ ਤੰਗ ਕਰਦਾ?
ਸਹੁਰਾ ਤੰਗ ਕਰਦਾ ਸੀਗਾ। ਘਰ ਵਾਲੇ ਨੂੰ ਦਸ ਫੋਨ ਕੀਤੇ ਇਹਨੇ ਵੀ ਮੈਨੂੰ ਗੱਲ ਕਰੇ, ਕੋਈ ਗੱਲ ਕਰਨੀ ਹੋਣੀ ਹੈ, ਇਹਨੇ ਨਹੀਂ ਕੀਤਾ, ਉਹਨੇ ਫੋਨ ਹੀ ਨਹੀਂ ਚੁੱਕਿਆ। ਹੁਣ ਉਹਦਾ ਕੰਜਰ ਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦਾ ਦੀਦੀ ਕੀ ਹੋ ਗਿਆ? ਮੈਂ ਕਿਹਾ ਤੂੰ ਮੇਰੀ ਧੀ ਦਾ ਫੋਨ ਕਿਉਂ ਨਹੀਂ ਚੁੱਕਿਆ? ਤੂੰ ਮੇਰੀ ਧੀ ਦਾ ਫੋਨ ਕਿਉਂ ਨਹੀਂ ਚੁੱਕਿਆ? ਚੁੱਕ ਲੈਂਦਾ। ਕਹਿੰਦਾ ਗਲਤੀ ਹੋ ਗਈ। ਮੈਂ ਤੇਰੀ ਗਲਤੀ ਹੋ ਗਈ, ਮੇਰੀ ਧੀ ਚੱਲ ਗਈ। ਤੂੰ ਨਹੀਂ ਕਹਿੰਦਾ ਗਲਤੀ ਹੋ ਗਈ, ਮੇਰੀ ਧੀ ਚੱਲ ਗਈ, ਉਹਦੇ ਬੱਚੇ ਦੇ ਮਾਂ ਚੱਲ ਗਈ, ਤੈਨੂੰ ਵਹੁਟੀ ਮਿਲ ਜਾਣੀ ਆ।
ਮੇਰਾ ਮਹਿਕ ਹੈਗਾ, ਮਹਿਕ ਪ੍ਰਧਾਨ।
ਤੇ ਕੀ ਮੈਟਰ ਕੀ ਹੈਗਾ ਜਿਹੜਾ?
ਮੈਟਰ ਸਾਡੇ ਨੋਨ ਚ ਹੀ ਹੈਗੇ ਆ। ਰਾਤੀ ਸਵੇਰੇ ਸਾਨੂੰ ਸੁਣਿਆ ਫੋਨ ਕੀਤਾ ਇਹਨਾਂ ਨੇ, ਦੱਸਿਆ ਕਿ ਰਾਤੀ ਬੇਟੀ ਇਸ ਤਰ੍ਹਾਂ ਕੀ ਫਾਹ ਦੇ ਦਿੱਤਾ ਉਹਨੂੰ ਸਹੁਰੇ ਨੇ ਤੇ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਬਹੁਤ ਜ਼ਿਆਦਾ ਜਾਣੀ ਕਿ ਪਰੇਸ਼ਾਨ ਹੈਗੇ ਆ, ਸਾਨੂੰ ਫੋਨ ਆਇਆ ਵਾ। ਉਹਦੇ ਸਬੰਧ ਚ ਅਸੀਂ ਅੱਜ ਆਏ ਆ, ਚੌਂਕੀ ਆਏ ਆ। ਸਾਨੂੰ ਫੋਨ ਆਇਆ ਤੇ ਇੱਥੇ ਆਣ ਕੇ ਅਸੀਂ ਦੇਖਿਆ ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ। ਅਹ ਕੋ- ਕੋਈ ਜਾਣੀ ਕਿ ਨਾ ਬੰਦਾ ਫੜ ਕੇ ਇਹਨਾਂ ਨੇ ਲਿਆਂਦਾ ਵਾ ਤੇ ਨਾ ਇਹਨਾਂ ਦੇ ਕੋਈ ਬਿਆਨ ਲਿਖੇ ਆ। ਅਸੀਂ ਫਿਰ ਸਾਰਿਆਂ ਨੂੰ ਇਕੱਠੇ ਕਰਕੇ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਬੰਦਾ ਤੇ ਲਿਆਓ ਫੜ ਕੇ। ਹੁਣ ਇਹਨਾਂ ਨੇ ਜਾ ਕੇ ਬੰਦਾ ਲਿਆਂਦਾ। ਬਾਕੀ ਇਹ ਵਾ ਕਿ ਸਹੁਰੇ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਸੀ, ਜਿਹਦੇ ਚ ਪਤਾ ਨਹੀਂ ਕੀ ਕੁੜੀ ਨੂੰ ਇੰਨਾ ਕੁ ਟੌਰਚਰ ਕੀਤਾ ਹੈ ਕਿ ਉਹਨੇ ਸੁਸਾਈਡ ਕਰ ਲਈ। ਉਹ ਤੇ ਸਹੁਰਾ ਕਹਿੰਦਾ ਸੁਸਾਈਡ ਕਰ ਲਈ ਆ, ਪਰ ਘਰਦਿਆਂ ਨੂੰ ਵਿਸ਼ਵਾਸ ਨਹੀਂ ਹੈਗਾ ਕਿ ਉਹ
ਘਰ ਦੇ ਕਹਿ ਰਹੇ ਵੀ ਉਹ ਸਹੁਰੇ ਦੇ ਉੱਤੇ ਇਲਜ਼ਾਮ ਲਗਾ ਰਹੇ ਵੀ ਉਹ ਨਾਲ ਰਿਲੇਸ਼ਨ ਬਣਾਉਣ ਵਾਸਤੇ ਕਹਿੰਦਾ ਹੈ।
ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ ਕਈ ਵਾਰੀ ਉਹਨੇ ਕਿਹਾ ਇਹਨਾਂ ਨੂੰ, ਆਪਣੇ ਘਰਦਿਆਂ ਨੂੰ ਦੱਸਿਆ, ਉਹਨੇ ਘਰ ਵਾਲੇ ਨੂੰ ਵੀ ਦੱਸਿਆ ਕਿ ਇਸ ਤਰ੍ਹਾਂ ਪਾਪਾ ਕਹਿੰਦੇ ਆ ਕਿ ਮੈਂ ਨਾਲ ਸੌਣਾ ਵਾ, ਪਰ ਮੈਨੂੰ ਸ਼ਰਮ ਆਉਂਦੀ ਆ, ਤੁਸੀਂ ਉਹਨਾਂ ਨੂੰ ਪਾਪਾ ਨੂੰ ਸਮਝਾਓ। ਅੱਗੋਂ ਘਰ ਵਾਲਾ ਕਹਿੰਦਾ ਨਹੀਂ ਜੀ, ਉਹ ਨਹੀਂ ਹੈ ਕਹਿ ਕਹਿ ਸਕਦਾ, ਇਹ ਗੱਲ ਨਹੀਂ ਕਹਿ ਸਕਦਾ। ਅਗਰ ਕੋਈ ਪ੍ਰੋਬਲਮ ਹੈ, ਕੁਝ ਵੀ ਹੈ, ਤਾਂ ਕੋਈ ਨਹੀਂ, ਮੈਂ ਆਵਾਂਗਾ ਤੇ ਬੈਠ ਕੇ ਅਸੀਂ ਸੁਲਝਾਵਾਂਗੇ।
ਹੁਣ ਦੁਬਈ ਤੋਂ ਆ ਰਹੇ ਆ?
ਅਹ ਹੱਲੇ ਉਹਨੇ ਇਸ ਬਾਰੇ ਕੁਝ ਨਹੀਂ ਦੱਸਿਆ ਕਿ ਆ ਰਿਹਾ, ਨਹੀਂ ਆ ਰਿਹਾ।
ਪੁਲਿਸ ਦੇ ਵੱਲੋਂ ਕੀ ਕਾਰਵਾਈ?
ਪੁਲਿਸ ਵੱਲੋਂ ਦੇਖੋ ਸਵੇਰ ਦੀ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਨੂੰ ਚਾਹੀਦਾ ਸੀ ਕਿ ਰਾਤੀ ਸਹੁਰੇ ਨੂੰ ਫੜ ਕੇ ਲਿਆਂਦੇ, ਜੋ ਵੀ ਹੈਗਾ ਬਿਆਨ ਉਹਦੇ ਲੈਂਦੇ ਜਾਂ ਘਰਦਿਆਂ ਦੇ ਬਿਆਨ ਲੈਂਦੇ ਆ। ਹੁਣ ਅਸੀਂ ਆਣ ਕੇ ਤੇ ਕਾਰਵਾਈ ਪਵਾਈ ਆ, ਇਹਨਾਂ ਦੇ ਬਿਆਨ ਲਏ ਆ।
ਹੁਣ ਥੋੜਾ ਆ ਗਿਆ?
ਹਾਂਜੀ, ਹੁਣ ਇਹਨਾਂ ਨੇ ਸਹੁਰਾ ਲਿਆਂਦਾ ਜੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਆ ਕਿ ਅਹ, ਜੋ ਵੀ ਇਹਦੀ ਹੈਗੀ ਆ, ਕੁੜੀ ਨੂੰ ਇਨਸਾਫ ਦਿੱਤਾ ਜਾਵੇ, ਕੁੜੀ ਦੇ ਘਰਦਿਆਂ ਨੂੰ ਦਿੱਤਾ ਜਾਵੇ, ਕਿ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਇਹ ਜੀ ਕੱਲ੍ਹ ਸਾਨੂੰ ਕਰੀਬ ਨੌ ਕੁ ਵਜੇ ਕੱਲ੍ਹ ਇਨਫੋਰਮੇਸ਼ਨ ਆਈ ਹੈ ਵੀ ਅਨੂ ਸ਼ਾਮ ਅਨੂ ਸ਼ਰਮਾ ਨਾਮ ਦੀ ਲੜਕੀ ਹੈ, ਵਿਕਾਸ ਨਗਰ ਦੀ ਰਹਿਣ ਵਾਲੀ, ਫੰਡ ਵਾਲੇ ਦੇ ਮੁੰਡੇ। ਇਹਨੇ ਆਪਣਾ ਪੱਖੇ ਦੇ ਨਾਲ ਫਾਹ ਲੈ ਕੇ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮੌਕੇ ਦੇ ਉੱਤੇ ਮੈਂ ਗਿਆ ਜੀ ਆਪਣੀ ਪੁਲਿਸ ਪਾਰਟੀ ਨਾਲ। ਮੌਕਾ ਅਸੀਂ ਵੇਖਿਆ, ਪਰਿਵਾਰਕ ਮੈਂਬਰਾਂ ਦੇ ਸਾਹਮਣੇ ਬੋਡੀ ਦੀਆਂ ਫੋਟੋਗ੍ਰਾਫੀ ਕਰਾਈ ਹੈ, ਸਾਰਾ ਕੁਝ ਮੌਕਾ ਵੇਖ ਕੇ ਤੇ ਬੋਡੀ ਉਤਾਰ ਕੇ ਤੇ ਅਸੀਂ ਇਹਨੂੰ ਡੈੱਡ ਬਾਕਸ ਦੇ ਵਿੱਚ ਜਮ੍ਹਾਂ ਕਰਵਾਇਆ। ਹੁਣ ਇਹਦਾ ਅੱਜ ਅਸੀਂ ਪੋਸਟਮਾਰਟਮ ਕਰਵਾਉਣ ਲੱਗੇ ਹਾਂ ਤੇ ਪਰਿਵਾਰ ਨੇ ਬਿਆਨ ਦਿੱਤਾ ਹੈ ਵੀ ਇਹਦੇ ਘਰ ਵਾਲਾ ਜਿਹੜਾ ਇਸ ਟਾਈਮ ਦੁਬਈ ਦੇ ਵਿੱਚ ਹੈ ਤੇ ਇੱਕ ਸਹੁਰਾ, ਉਹਨਾਂ ਦੇ ਵੀ ਉਹਨਾਂ ਦੇ ਦਬਾਅ ਹੇਠ ਇਹਨੇ ਆਪਣੀ ਸੁਸਾਈਡ ਕੀਤਾ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਜੋ ਵੀ ਉਹਦੇ ਹਿਸਾਬ ਨਾਲ ਅੱਗੇ ਅੱਗੇ ਤੱਥ ਸਾਹਮਣੇ ਆਉਣਗੇ ਤੇ ਬਣਦੀ ਕਾਰਵਾਈ ਕੀਤੀ ਜਾਏਗੀ।
ਉਹ ਕਹਿ ਰਹੇ ਵੀ ਸਹੁਰੇ ਦੇ ਵੱਲੋਂ ਗਲਤ ਰਿਲੇਸ਼ਨ ਬਣਾਉਣ ਦੇ ਵਾਸਤੇ ਪ੍ਰੈਸ਼ਰ ਕੀਤਾ ਜਾ ਰਿਹਾ ਹੈ, ਇਸ ਤਰ੍ਹਾਂ ਦਾ ਕੁਛ ਸਾਹਮਣੇ ਆਇਆ?
ਜੀ, ਕੱਲ੍ਹ ਇਹਨਾਂ ਨੇ ਜਦੋਂ ਰਾਤ ਬਿਆਨ ਲਿਖੇ, ਉੱਥੇ ਅਸੀਂ ਵੀਡੀਓਗ੍ਰਾਫੀ ਵੀ ਕਰਾਈ ਹੋਈ ਸਾਰੀ, ਉਦੋਂ ਇਹਨਾਂ ਨੇ ਕੋਈ ਇਹੋ ਜਿਹਾ ਬਿਆਨ ਨਹੀਂ ਦਿੱਤਾ, ਪਰ ਇਹ ਜ਼ਰੂਰ ਦਿੱਤਾ ਬਿਆਨ ਵੀ ਇਹ ਦਬਾਅ ਹੇਠ ਇਹਨੇ ਸੁਸਾਈਡ ਕੀਤਾ। ਉਹਦੇ ਬਕਾਇਦਾ ਹੀ ਐਫ ਆਈ ਆਰ ਦਰਜ ਕੀਤੀ ਹੋਈ ਹੈ ਤੇ ਜੇ ਇੱਦਾਂ ਦੀ ਕੋਈ ਗੱਲ ਕਹਿ ਰਹੇ ਤਾਂ ਅਸੀਂ ਜ਼ਰੂਰ ਵੈਰੀਫਾਈ ਕਰਾਂਗੇ ਤੇ ਸਹੁਰੇ ਨੂੰ ਅਸੀਂ ਇਸ ਵਾਰੀ ਐਪਰੀਹੈਂਡ ਕਰ ਲਿਆ ਹੋਇਆ ਤੇ ਉਹਦੇ ਕੋਈ ਪੁੱਛਗਿੱਛ ਜਾਰੀ ਹੈ ਜੀ।